Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ Bhagwant Mann ਨੇ ਅਫਸਰਾਂ ਨੂੰ ਦਿੱਤੀ ਸਖਤ ਚੇਤਾਵਨੀ, ਨਾਲ ਹੀ ਨਵੀਂ ਭਰਤੀ ਕਰਨ ਦਾ ਕੀਤਾ ਐਲਾਨ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਅਠਾਰਾਂ ਮਾਰਚ ਤੋਂ ਸ਼ੁਰੂ ਕਰੇਗੀ ਅਕਾਲੀ ਦਲ ਦੀ ਭਰਤੀ ਮੁਹਿੰਮ, ਮਨਪ੍ਰੀਤ ਇਆਲੀ ਨੇ ਕੀਤਾ ਵੱਡਾ ਐਲਾਨ। ਐਮਪੀ ਅੰਮ੍ਰਿਤਪਾਲ ਸਿੰਘ ਦਸ ਮਾਰਚ ਨੂੰ ਜੇਲ੍ਹ ਤੋਂ ਆ ਸਕਦੇ ਹਨ ਬਾਹਰ, ਕੇਂਦਰ ਸਰਕਾਰ ਨੇ ਮਾਮਲੇ ਦੀ ਸੁਣਵਾਈ ਦੌਰਾਨ ਜਵਾਬ ਕੀਤਾ ਦਾਖਲ। ਪੰਜਾਬ ਦੇ ਕਿਸਾਨਾਂ ਨੂੰ ਸਿੱਧੇ ਹੋਏ ਸੀਐਮ Bhagwant Mann, ਕਿਹਾ ਮੇਰੀ ਨਰਮਾਈ ਨੂੰ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਸੁਪਰੀਮ ਕੋਰਟ ਨੇ ਬਿਕਰਮ ਮਜੀਠੀਆ ਨੂੰ ਡਰੱਗ ਮਾਮਲੇ 'ਚ ਐਸਆਈਟੀ ਅੱਗੇ ਪੇਸ਼ ਹੋਣ ਦਾ ਦਿੱਤਾ ਹੁਕਮ, ਸਤਾਰਾਂ ਮਾਰਚ ਨੂੰ ਹੋਣਾ ਪਵੇਗਾ ਪੇਸ਼। ਨਸ਼ਿਆਂ ਖਿਲਾਫ Bhagwant Mann ਸਰਕਾਰ ਹੋਈ ਸਖਤ, ਸਰਹੱਦ ਪਾਰੋਂ ਤਸਕਰੀ ਰੋਕਣ ਲਈ ਐਂਟੀ ਡਰੋਨ ਸਿਸਟਮ ਕਰੇਗੀ ਤਿਆਰ। ਪੰਜਾਬ ਦੇ ਮੌਸਮ ਬਾਰੇ ਆਈ ਵੱਡੀ ਖਬਰ, ਮੌਸਮ ਵਿਭਾਗ ਨੇ ਸਾਂਝੀ ਕੀਤੀ ਜਾਣਕਾਰੀ। ਤਹਿਸੀਲਾਂ ਦੀ ਹੜਤਾਲ ਵਿਚਾਲੇ ਰਾਹਤ ਭਰੀ ਖਬਰ, ਕਾਨੂੰਗੋ ਨੂੰ ਪੰਜਾਬ ਸਰਕਾਰ ਨੇ ਦਿੱਤੇ ਜ਼ਮੀਨਾਂ ਦੀ ਰਜਿਸਟਰੀ ਕਰਨ ਦੇ ਅਧਿਕਾਰ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੱਡਾ ਬਿਆਨ, ਕਿਹਾ ਨੌਜਵਾਨਾਂ ਨੂੰ ਕੀਤਾ ਜਾਵੇਗਾ ਸ਼ਾਮਿਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਬੀਤੇ ਦਿਨੀ ਵੱਖ-ਵੱਖ ਤਹਿਸੀਲਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਹੜਤਾਲ ਤੇ ਗਏ ਰੈਵਨਿਊ ਅਧਿਕਾਰੀ ਸਿੱਧਾ ਸਿੱਧਾ ਕਹਿ ਰਹੇ ਹਨ ਕਿ ਵਿਜੀਲੈਂਸ ਨੇ ਜਿਹੜੇ ਸਾਡੇ ਅਧਿਕਾਰੀ ਭ੍ਰਿਸ਼ਟਾਚਾਰ 'ਚ ਫੜੇ ਹਨ, ਉਹ ਮਾਮਲਾ ਕਲੀਅਰ ਕਰੋ ਤਾਂ ਅਸੀਂ ਕੰਮ ਕਰਾਂਗੇ, ਪਰ ਸਾਡੀ ਸਰਕਾਰ ਜ਼ੀਰੋ ਟੋਲਰੈਂਸ ਦੀ ਨੀਤੀ ਤੇ ਕੰਮ ਕਰ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜੇਕਰ ਇਹ ਅਧਿਕਾਰੀ ਸਮੂਹਿਕ ਛੁੱਟੀ ਲੈ ਕੇ ਕਹਿੰਦੇ ਹਨ ਕਿ ਅਸੀਂ ਲੋਕਾਂ ਦਾ ਕੰਮ ਰੋਕ ਦੇਵਾਂਗੇ, ਤਾਂ ਅਸੀਂ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋ ਨੂੰ ਅਤੇ ਹੋਰਾਂ ਨੂੰ ਵੀ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਅਤੇ ਹੈੱਡਮਾਸਟਰਾਂ ਨੂੰ ਵੀ ਇਹ ਅਧਿਕਾਰ ਦੇ ਦੇਵਾਂਗੇ, ਪਰ ਇਹ ਲੋਕ ਇਹ ਨਾ ਸਮਝਣ ਕਿ ਇਹ ਸਰਕਾਰ ਨੂੰ ਬਲੈਕਮੇਲ ਕਰ ਲੈਣਗੇ। ਉਹਨਾਂ ਕਿਹਾ ਕਿ ਜੇਕਰ ਇਹਨਾਂ ਦੀਆਂ ਕੋਈ ਜਾਇਜ਼ ਮੰਗਾਂ ਹੋਣ ਤਾਂ ਮੈਂ ਮੰਨ ਲਵਾਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਨਾ ਮੈਂ ਜ਼ਿੰਦਗੀ 'ਚ ਕੋਈ ਪੈਸਾ ਖਾਧਾ ਹੈ ਤੇ ਨਾ ਹੀ ਮੇਰੇ 'ਤੇ ਕੋਈ ਇਲਜ਼ਾਮ ਹੈ। ਜੇਕਰ ਉਕਤ ਅਧਿਕਾਰੀ ਸਮੂਹਿਕ ਛੁੱਟੀ ਤੋਂ ਨਹੀਂ ਆਉਂਦੇ ਤਾਂ ਸਮੂਹਿਕ ਛੁੱਟੀ ਉਹਨਾਂ ਨੂੰ ਮੁਬਾਰਕ। ਸਾਡੇ ਕੋਲ ਹੋਰ ਬੜੇ ਨਵੇਂ ਬੰਦੇ ਹਨ, ਅਸੀਂ ਉਹਨਾਂ ਨੂੰ ਰੱਖ ਲਵਾਂਗੇ। ਮੁੱਖ ਮੰਤਰੀ ਨੇ ਕਿਹਾ ਕਿ ਸਮੂਹਿਕ ਛੁੱਟੀ ਤੇ ਜਾਣ ਵਾਲਿਆਂ ਤੇ ਕਿਸੇ ਤਰ੍ਹਾਂ ਦੀ ਨਰਮਾਈ ਨਹੀਂ ਵਰਤੀ ਜਾਵੇਗੀ। ਜੇਕਰ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਹਨ ਤਾਂ ਸਮੂਹਿਕ ਛੁੱਟੀ ਵਾਪਿਸ ਨਾ ਲੈਣ, ਕਿਉਂਕਿ ਮੇਰੇ ਕੋਲ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਅਰਜ਼ੀਆਂ ਪਈਆਂ ਹਨ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਬਣਨ ਲਈ ਤਿਆਰ ਹਨ। ਮੁੱਖ ਮੰਤਰੀ Bhagwant Mann ਨੇ ਵੱਡਾ ਐਲਾਨ ਕਰਦਿਆਂ ਇਹ ਵੀ ਕਿਹਾ ਕਿ ਅਗਲੀ ਕੈਬਨਿਟ ਦੀ ਮੀਟਿੰਗ 'ਚ ਨਵੇਂ ਤਹਿਸੀਲਦਾਰਾਂ ਤੇ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਏਜੰਡਾ ਲੈ ਕੇ ਆਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਬਣਾਈ ਗਈ ਨਿਗਰਾਨ ਕਮੇਟੀ ਵੱਲੋਂ ਪਾਰਟੀ ਦੀ ਭਰਤੀ ਅਠਾਰਾਂ ਮਾਰਚ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ। ਨਿਗਰਾਨ ਕਮੇਟੀ ਵੱਲੋਂ ਪਾਰਟੀ ਦੀ ਨਵੀਂ ਮੈਂਬਰਸ਼ਿਪ ਦੀ ਭਰਤੀ ਕਰਨ ਸੰਬੰਧੀ ਕੀਤੇ ਗਏ ਐਲਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਦੀ ਮਾਨਤਾ ਤੇ ਸਵਾਲੀਆ ਨਿਸ਼ਾਨ ਲੱਗ ਗਿਆ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸੱਤ ਮੈਂਬਰੀ ਨਿਗਰਾਨ ਕਮੇਟੀ ਦੇ ਪੰਜ ਮੈਂਬਰਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਇਸ ਸੰਬੰਧ ਵਿੱਚ ਅਰਦਾਸ ਕੀਤੀ। ਅਰਦਾਸ ਦੌਰਾਨ ਉਹਨਾਂ ਨੇ ਭਰਤੀ ਮੁਹਿੰਮ ਦੀ ਸਫਲਤਾ ਵਾਸਤੇ ਗੁਰੂ ਚਰਨਾਂ ਵਿੱਚ ਜੋਦੜੀ ਕੀਤੀ। ਅਰਦਾਸ ਕਰਨ ਵਾਲੇ ਪੰਜ ਮੈਂਬਰਾਂ 'ਚ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ, ਬੀਬੀ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰ ਅਤੇ ਇਕਬਾਲ ਸਿੰਘ ਝੁੰਦਾ ਸ਼ਾਮਿਲ ਸਨ। ਇਸ ਸਬੰਧ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਨੇ ਆਖਿਆ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਦੇ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਕਰਨ ਸੰਬੰਧੀ ਅਰਦਾਸ ਕੀਤੀ ਗਈ ਹੈ ਅਤੇ ਅਠਾਰਾਂ ਮਾਰਚ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਭਰਤੀ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਲੋਕ ਸਭਾ ਸੈਸ਼ਨ ਵਿੱਚ ਹਿੱਸਾ ਲੈਣ ਦੇ ਮਾਮਲੇ ਸੰਬੰਧੀ ਪਾਈ ਪਟੀਸ਼ਨ ਉੱਤੇ ਸੁਣਵਾਈ ਹੋਈ ਹੈ। ਅੰਮ੍ਰਿਤਪਾਲ ਸਿੰਘ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਦਾਇਰ ਪਟੀਸ਼ਨ ਉੱਤੇ ਕੇਂਦਰ ਸਰਕਾਰ ਦੇ ਵਕੀਲ ਨੇ ਜਵਾਬ ਦਿੱਤਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਇਸ ਮੁੱਦੇ 'ਤੇ ਲੋਕ ਸਭਾ ਕਮੇਟੀ ਨੇ ਮੀਟਿੰਗ ਕਰਕੇ ਆਪਣੇ ਸੁਝਾਅ ਲੋਕ ਸਭਾ ਸਪੀਕਰ ਨੂੰ ਭੇਜ ਦਿੱਤੇ ਹਨ, ਜੋ ਕਿ ਗੁਪਤ ਹਨ। ਲੋਕ ਸਭਾ ਸੈਸ਼ਨ ਦਸ ਮਾਰਚ ਨੂੰ ਸ਼ੁਰੂ ਹੋਵੇਗਾ, ਉਦੋਂ ਹੀ ਪਤਾ ਲੱਗੇਗਾ ਕਿ ਇਸ ਮੁੱਦੇ ਤੇ ਅੱਗੇ ਕੀ ਹੋਵੇਗਾ। ਜਵਾਬ ਤੋਂ ਬਾਅਦ ਅਦਾਲਤ ਨੇ ਮਾਮਲੇ ਦੀ ਸੁਣਵਾਈ ਸੈਸ਼ਨ ਤੋਂ ਦੋ ਦਿਨਾਂ ਬਾਅਦ ਯਾਨੀ ਕਿ ਬਾਰਾਂ ਮਾਰਚ ਤੇ ਪਾ ਦਿੱਤੀ ਹੈ। ਮੁੱਖ ਮੰਤਰੀ Bhagwant Mann ਨੇ ਇੱਕ ਵਾਰ ਮੁੜ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਧਰਨੇ ਆਦਿ ਲਾਉਣੇ ਛੱਡ ਦਿਓ, ਨਹੀਂ ਤਾਂ ਉਹ ਸਖਤ ਐਕਸ਼ਨ ਵੀ ਲੈ ਸਕਦੇ ਹਨ। ਮੁੱਖ ਮੰਤਰੀ ਨੇ ਪੰਜਾਬ ਭਰ 'ਚ ਚੱਲ ਰਹੀ ਤਹਿਸੀਲਦਾਰਾਂ ਦੀ ਸਮੂਹਿਕ ਛੁੱਟੀ ਦੇ ਮੱਦੇਨਜ਼ਰ ਖਰੜ ਤੇ ਮੋਹਾਲੀ 'ਚ ਦਫ਼ਤਰਾਂ ਦਾ ਦੌਰਾ ਕੀਤਾ ਸੀ, ਜਿਸ ਦੌਰਾਨ ਉਹਨਾਂ ਨੇ ਕਿਹਾ ਕਿ ਕਿਸਾਨ ਮੇਰੀ ਨਰਮਾਈ ਨੂੰ ਇਹ ਨਾ ਸਮਝਣ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਮੀਡੀਆ ਨਾਲ ਕਿਸਾਨਾਂ ਵੱਲੋਂ ਲਾਏ ਇਲਜ਼ਾਮਾਂ ਦਾ ਜਵਾਬ ਦਿੱਤਾ। ਉਹਨਾਂ ਨੇ ਬੀਤੇ ਦਿਨੀਂ ਕਿਸਾਨਾਂ ਨਾਲ ਹੋਈ ਮੀਟਿੰਗ ਬਾਰੇ ਕਿਹਾ ਕਿ ਮੈਂ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਕਦੇ ਰੇਲਾਂ ਰੋਕਦੇ ਹੋ, ਕਦੇ ਕਿਤੇ ਧਰਨਾ ਤੇ ਕਦੇ ਕਿਤੇ ਧਰਨਾ ਆਦਿ ਨਾ ਕਰੋ, ਕਿਉਂਕਿ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਪੰਜਾਬ ਧਰਨਿਆਂ ਦਾ ਰਾਜ ਬਣਦਾ ਜਾ ਰਿਹਾ ਹੈ ਅਤੇ ਮੇਰੀ ਨਰਮਾਈ ਨੂੰ ਇਹ ਨਾ ਸਮਝੋ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਸੀਐਮ Bhagwant Mann ਨੇ ਕਿਹਾ ਕਿ ਮੀਟਿੰਗ ਦੌਰਾਨ ਜਦੋਂ ਮੈਂ ਪੁੱਛਿਆ ਪਰਸੋਂ ਵਾਲੇ ਮੋਰਚੇ ਬਾਰੇ ਤਾਂ ਕਿਸਾਨਾਂ ਨੇ ਕਿਹਾ ਕਿ ਉਹ ਜਾਰੀ ਰਹੇਗਾ, ਜਿਸ ਤੇ ਮੈਂ ਕਿਹਾ ਕਿ ਮੈਨੂੰ ਢਾਈ ਘੰਟੇ ਕਿਉਂ ਬਿਠਾਈ ਰੱਖਿਆ, ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਹਨ ਤਾਂ ਮੈਨੂੰ ਢਾਈ ਘੰਟੇ ਬਿਠਾਉਣ ਦੀ ਕੀ ਤੁਕ, ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ। ਸੁਪਰੀਮ ਕੋਰਟ ਨੇ ਮੰਗਲਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੂੰ ਇੱਕ ਹਾਈ ਪ੍ਰੋਫਾਈਲ ਡਰੱਗ ਮਾਮਲੇ ਦੇ ਸੰਬੰਧ 'ਚ ਪੁੱਛਗਿੱਛ ਲਈ ਐਸਆਈਟੀ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਹਨ। ਅਦਾਲਤ ਨੇ ਉਹਨਾਂ ਨੂੰ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਜੇਕਰ ਜਾਂਚ ਟੀਮ ਨੂੰ ਲੋੜ ਹੋਵੇ ਤਾਂ ਅਠਾਰਾਂ ਮਾਰਚ ਨੂੰ ਉਸ ਸਮੇਂ ਪੇਸ਼ ਹੋਣ ਦੇ ਹੋਰ ਨਿਰਦੇਸ਼ ਦਿੱਤੇ ਹਨ। ਇਹ ਹੁਕਮ ਉਦੋਂ ਆਇਆ ਜਦੋਂ ਸੁਪਰੀਮ ਕੋਰਟ ਪੰਜਾਬ ਸਰਕਾਰ ਵੱਲੋਂ ਮਜੀਠੀਆ ਦੀ ਜ਼ਮਾਨਤ ਰੱਦ ਕਰਨ ਦੀ ਮੰਗ ਕਰਨ ਵਾਲੀ ਪਟੀਸ਼ਨ 'ਤੇ ਸੁਣਵਾਈ ਕਰ ਰਹੀ ਸੀ, ਜਿਸ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਦਿੱਤੀ ਗਈ ਸੀ। ਪੰਜਾਬ ਸਰਕਾਰ ਨੇ ਜ਼ਮਾਨਤ ਨੂੰ ਚੁਣੌਤੀ ਦਿੱਤੀ ਹੈ। ਅਕਾਲੀ ਆਗੂ ਦੀ ਡਰੱਗ ਰੈਕਟ ਮਾਮਲੇ 'ਚ ਕਥਿਤ ਸ਼ਮੂਲੀਅਤ 'ਤੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ, ਜੋ ਕਿ ਦਸੰਬਰ ਦੋ ਹਜ਼ਾਰ ਇੱਕੀ ਵਿੱਚ N D P S act ਤਹਿਤ ਉਸ ਵਿਰੁੱਧ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਾਂਚ ਅਧੀਨ ਹੈ। ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਮਜੀਠੀਆ ਨੂੰ ਐਸ I T ਨਾਲ ਪੂਰਾ ਸਹਿਯੋਗ ਕਰਨ ਦੀ ਜ਼ਰੂਰਤ 'ਤੇ ਜ਼ੋਰ ਦਿੱਤਾ ਹੈ, ਜੋ ਕਿ ਨਸ਼ਾ ਵਿਰੋਧੀ ਸਪੈਸ਼ਲ ਟਾਸਕ ਫੋਰਸ ਦੀ ਦੋ ਹਜ਼ਾਰ ਅਠਾਰਾਂ ਦੀ ਰਿਪੋਰਟ ਦੇ ਆਧਾਰ 'ਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਅਦਾਲਤ ਨੇ ਜ਼ਮਾਨਤ ਰੱਦ ਕਰਨ ਦੀ ਪਟੀਸ਼ਨ ਦੀ ਅਗਲੀ ਸੁਣਵਾਈ ਚੌਵੀ ਮਾਰਚ ਦੋ ਹਜ਼ਾਰ ਪੱਚੀ ਲਈ ਨਿਰਧਾਰਤ ਕੀਤੀ ਹੈ। ਪੰਜਾਬ 'ਚ ਡਰੋਨ ਨਾਲ ਹੋਣ ਵਾਲੀ ਨਸ਼ਾ ਤਸਕਰੀ ਰੋਕਣ ਲਈ ਪੰਜਾਬ ਸਰਕਾਰ ਆਪਣਾ ਐਂਟੀ ਡਰੋਨ ਸਿਸਟਮ ਤਿਆਰ ਕਰੇਗੀ। ਇਸ ਲਈ ਸਰਕਾਰ ਨੇ ਨਵਾਂ ਐਕਸ਼ਨ ਪਲਾਨ ਬਣਾਇਆ ਹੈ। ਸਰਕਾਰ ਜਲਦ ਹੀ ਐਡਵਾਂਸ ਸਿਸਟਮ ਖਰੀਦਣ ਜਾ ਰਹੀ ਹੈ। ਇਸ ਲਈ ਸਰਕਾਰ ਨੇ ਐਂਟੀ ਡਰੋਨ ਸਥਾਪਿਤ ਕਰਨ ਵਾਲੀਆਂ ਕੰਪਨੀਆਂ ਦੇ ਟਰਾਇਲ ਲਏ ਹਨ। ਨਸ਼ਾ ਮੁਕਤੀ ਲਈ ਬਣੀ ਹਾਈ ਪਾਵਰ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਤੇ ਆਮ ਆਦਮੀ ਪਾਰਟੀ ਆਪ ਦੇ ਪ੍ਰਧਾਨ ਤੇ ਕਮੇਟੀ ਦੇ ਮੈਂਬਰ ਅਮਨ ਅਰੋੜਾ ਤੇ ਡੀਜੀਪੀ ਗੌਰਵ ਯਾਦਵ ਵੀ ਮੌਜੂਦ ਸਨ। ਨਾਲ ਹੀ ਉਹਨਾਂ ਕਿਹਾ ਕਿ ਜਲਦੀ ਹੀ ਇਸ ਬਾਰੇ ਫੰਡ ਦਾ ਇੰਤਜ਼ਾਮ ਕੀਤਾ ਜਾਵੇਗਾ। ਮੰਤਰੀ ਅਮਨ ਅਰੋੜਾ ਨੇ ਦੱਸਿਆ ਕਿ ਪੰਜਾਬ ਪੁਲਿਸ ਤੇ ਸੂਬਾ ਸਰਕਾਰ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੇ ਹਨ। ਹਥਿਆਰ ਅਤੇ ਨਸ਼ਾ ਬਾਰਡਰ ਪਾਰ ਤੋਂ ਆਉਂਦੇ ਹਨ, ਜਿਸ ਨਾਲ ਕਈ ਵਾਰ ਮਾਹੌਲ ਖਰਾਬ ਹੋ ਜਾਂਦਾ ਹੈ। ਪੰਜਾਬ ਦੇ ਮੌਸਮ 'ਚ ਲਗਾਤਾਰ ਬਦਲਾਅ ਦੇਖਿਆ ਜਾ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਮੀਂਹ ਪੈਣ ਤੋਂ ਬਾਅਦ ਹੁਣ ਫਿਰ ਗਰਮੀ ਦੇ ਆਸਾਰ ਦਿਖਾਈ ਦੇ ਰਹੇ ਹਨ। ਆਉਣ ਵਾਲੇ ਦਿਨਾਂ 'ਚ ਕੜਾਕੇ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਥੇ ਦੱਸ ਦਈਏ ਕਿ ਪੰਜਾਬ 'ਚ ਅੱਜ ਮੀਂਹ ਸੰਬੰਧੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਠੰਡੀਆਂ ਹਵਾਵਾਂ ਚੱਲ ਸਕਦੀਆਂ ਹਨ। ਇਸ ਦੇ ਨਾਲ ਹੀ ਪਿਛਲੇ ਚੌਵੀ ਘੰਟਿਆਂ 'ਚ ਕੁਝ ਇਲਾਕਿਆਂ 'ਚ ਹਲਕੀ ਬੂੰਦਾਬਾਂਦੀ ਹੋਈ ਹੈ, ਜਦੋਂ ਕਿ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਬੱਦਲਵਾਈ ਰਹੀ ਹੈ, ਜਿਸ ਤੋਂ ਬਾਅਦ ਤਾਪਮਾਨ 'ਚ ਥੋੜ੍ਹੀ ਜਿਹੀ ਗਿਰਾਵਟ ਦੇਖੀ ਜਾ ਰਹੀ ਹੈ, ਪਰ ਆਉਣ ਵਾਲੇ ਦਿਨਾਂ 'ਚ ਦਿਨ ਦਾ ਤਾਪਮਾਨ ਵਧੇਗਾ ਅਤੇ ਇਹ ਆਮ ਨਾਲੋਂ ਵੱਧ ਹੋਵੇਗਾ। ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਈ। ਪੰਜ ਮੈਂਬਰੀ ਕਮੇਟੀ ਦੇ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਇਸ ਤੋਂ ਬਾਅਦ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸਿੰਘ ਸਾਹਿਬਾਨਾਂ ਵੱਲੋਂ ਸਾਡੀ ਜ਼ਿੰਮੇਵਾਰੀ ਲੱਗੀ ਸੀ। ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਅਠਾਰਾਂ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਸਮਾਂ ਉਲੀਕਿਆ ਗਿਆ ਹੈ। ਉਸ ਦਿਨ ਸਮੁੱਚੀਆਂ ਸਿੱਖ ਪੰਥ ਦੀਆਂ ਸੰਸਥਾਵਾਂ, ਸਿੰਘ ਸਭਾਵਾਂ, ਟਕਸਾਲੀ ਜਥੇਬੰਦੀਆਂ, ਹੋਰ ਪੰਥ ਦੇ ਅਦਾਰੇ ਹਨ, ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਭਰਤੀ ਵਿੱਚ ਸ਼ਾਮਿਲ ਹੋਣ। ਸਮੁੱਚੇ ਪੰਥ ਨੂੰ ਇੱਕ ਮੌਕਾ ਮਿਲਿਆ ਹੈ, ਜੋ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਸੀ, ਅੱਜ ਸਭ ਇਕੱਠੇ ਹੋ ਕੇ ਅਕਾਲੀ ਦਲ ਨੂੰ ਮਜ਼ਬੂਤ ਕਰ ਸਕੀਏ। ਇਸ ਭਰਤੀ ਵਿੱਚ ਸਾਰੇ ਵਰਗਾਂ ਦਾ ਸਹਿਯੋਗ ਲਿਆ ਜਾਵੇਗਾ। ਉਹਨਾਂ ਕਿਹਾ ਕਿ ਖਾਸ ਕਰਕੇ ਨੌਜਵਾਨਾਂ ਨੂੰ ਸ਼ਾਮਿਲ ਕੀਤਾ ਜਾਵੇਗਾ ਤਾਂ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਵੇਗੀ। ਅੱਜ ਦਾ ਸਮਾਂ ਵੀ ਇਹੀ ਮੰਗ ਕਰ ਰਿਹਾ ਹੈ। ਪੰਜਾਬ ਦੇ ਸਬ ਰਜਿਸਟਰਾਰਾਂ, ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਵੱਲੋਂ ਸਮੂਹਿਕ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਵੱਲੋਂ ਸੱਤ ਮਾਰਚ ਤੱਕ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਰਜਿਸਟਰੀਆਂ ਨਾ ਹੋਣ ਕਰਕੇ ਲੋਕ ਕਾਫੀ ਪਰੇਸ਼ਾਨ ਸੀ। ਤਹਿਸੀਲਦਾਰਾਂ ਦੀ ਹੜਤਾਲ ਵਿਚਾਲੇ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਹੁਣ ਕਾਨੂੰਗੋ ਨੂੰ ਜ਼ਮੀਨ ਦੀ ਰਜਿਸਟਰੀ ਕਰਨ ਦਾ ਅਧਿਕਾਰ ਦੇਣ ਲਈ ਪੱਤਰ ਜਾਰੀ ਕੀਤਾ ਗਿਆ ਹੈ। ਹੜਤਾਲ ਕਾਰਨ ਜ਼ਮੀਨਾਂ ਦੀ ਰਜਿਸਟਰੀ ਨਹੀਂ ਕੀਤੀ ਜਾਣੀ। ਦੂਜੇ ਪਾਸੇ ਪਟਵਾਰੀ ਅਤੇ ਕਾਨੂੰਗੋ ਆਪਣੀ ਡਿਊਟੀ ਤੇ ਕੰਮ ਕਰ ਰਹੇ ਹਨ।
ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ ਨਾ ਜੀ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ ਚਲੋ।
ਮੈਂ ਤਾਂ ਆਪਦੇ ਮੈਂ ਤਾਂ ਆਪਦੇ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਨਹੀਂ ਮੰਨਦਾ ਮੈਂ ਕੋਈ।
ਸਰ, ਕਿਸਾਨਾਂ
ਸਰ ਸਰ ਤਹਿਸੀਲਾਂ ਵਾਲਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪ- ਪਿੰਡਾਂ ਦੇ ਅ, ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਇਹਨਾਂ 'ਚ ਹੁੰਦੇ ਆ।
ਹੁਣ ਮੈਂ ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ, ਬੁੱਧਵਾਰ ਨੂੰ ਆ ਗਿਆ, ਹੂੰ ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਉਹ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਮੈਂ ਧਰਤੀ ਤੋਂ ਆਇਆ ਨਾ।
ਆਏ ਤਾਂ ਹੈਗੇ ਨੇ।
ਸੈਂਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਮੈਂ ਨਹੀਂ ਹੋਰ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ, ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ ਜੀ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ ਤੁਸੀਂ।
ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਉਹ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀਓ ਹੋਈ ਆ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ?
ਯਾਰ ਕੋਰਟ 'ਚ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਵੀ ਫੜ ਲੈਣ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ। ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਕਹਿੰਦਾ ਜੀ ਮੈਂ ਨਹੀਂ, ਇਹ ਇਹ ਨੋਟ ਮੈਨੂੰ
ਕੋਈ ਦੇ ਗਿਆ ਹੈ ਜਾਂ ਜ਼ਬਰਦਸਤੀ ਬਾਤ ਹੈ।
ਕੋਈ ਦੇ ਗਿਆ ਜੀ, ਤੇ ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਐ ਕੋਈ, ਪਰ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹ ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ ਦਾ ਜਿਹੜਾ ਧਰਨਾ ਹੈ।
ਕੱਲ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ।
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂਗਾ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ ਐਨ ਐਚ I ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗ ਗਏ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋਵੋਗੇ। Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ ਫਰਜ਼ ਕਰ ਲਓ ਮੈਂ ਇੱਕ ਨਾਮ ਲੈ ਮਿਕਸੀ ਆਰਡਰ ਕਰਦਾ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ ਪੰਦਰਾਂ ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਹਾਂ ਜੀ ਅਸੀਂ, ਸੜਕ ਤੇ ਬਹਿ ਗਏ ਜੀ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ, ਨਾਰਾਜ਼ ਹੋ ਕੇ ਚੱਲ ਗਏ।
ਹੋਈ ਜਾਣ ਜੀ, ਹੋ ਜਾਣ ਨਾਰਾਜ਼। ਕੌਣ ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ ਨਾਰਾਜ਼ ਹੋ ਕੇ ਚੱਲ ਗਏ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ।
ਜੀ।
ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਰੋ ਟਰੱਕ ਟਰੱਕ ਕੌਣ ਚਲਾਉਂਦੇ ਨੇ ਜੀ? ਕਿਸਾਨਾਂ ਦੇ ਮੁੰਡੇ ਚਲਾਉਂਦੇ, ਫਿਰ ਟਰੱਕ ਹੀ ਤੇ ਰੁਕਦੇ ਆ ਜੀ, ਰੇਲਾਂ ਰੁਕਦੀਆਂ ਜੀ। ਫਿਰ ਬਾਅਦ ਚ ਕਹਿੰਦੇ ਜੀ ਆਪਣੇ ਗੋਦਾਮ ਕਿਉਂ ਨਹੀਂ ਖਾਲੀ ਹੋ ਰਹੇ ਜੀ? ਗੋਦਾਮ ਖਾਲੀ ਕਿਵੇਂ ਹੋਣ? ਉਹ ਮੈਂ ਜਦੋਂ ਸੈਂਟਰ ਕੋਲ ਜਾਂਦਾ, ਉਹ ਕਹਿੰਦੇ ਤੂੰ ਤਾਂ ਰੇਲਾਂ ਰੋਕੀ ਬੈਠੇ ਹੋ, ਪਹਿਲਾਂ ਇਹਨਾਂ ਤਾਂ ਰੇਲਾਂ ਨੂੰ ਤਾਂ ਕਲੀਅਰ ਕਰਾਓ, ਰੇਲਾਂ ਰਾਹੀਂ ਅਸੀਂ ਕੱਢਾਂਗੇ ਗੋਦਾਮ। ਸੋ ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ। ਮੈਨੂੰ ਲੱਗਦਾ ਮੇਰੇ ਜਿਹੜੇ ਯੂਨੀਅਨ ਵਾਲੇ ਬੰਦੇ ਨੇ ਨਾ, ਉਹ ਉਹ ਘੱਟ ਖੇਤ ਗਏ ਹੋਣੇ। ਮੈਂ ਅੱਜ ਵੀ ਖੇਤ ਜਾਂਦਾ, ਠੀਕ ਹੈ ਨਾ? ਕਦੇ ਮੇਰੇ ਨਾਲ ਲਾਈਵ ਬਹਿ ਜਾਣ, ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂੰ ਕਿ ਕਿੰਨਾ ਵੀ ਕਿਹੜੀ ਫਸਲ 'ਚ ਕਿੰਨਾ ਪੈਂਦਾ ਹੈ।
ਸੀਐਮ ਸਾਹਿਬ, ਇੰਡਸਟਰੀਲਿਸਟ ਵੀ ਆਏ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ, ਇਹੀ ਗੱਲ ਰੱਖਣ ਲਈ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਹਲੇ ਤੱਕ?
ਉਹੀ ਗੱਲ ਹੈ, ਮਗਰ ਹਿਡਨ ਹਿਡਨ ਨੁਕਸਾਨ ਹੈ ਜਨਾਬ, ਹਜ਼ਾਰਾਂ ਕਰੋੜਾਂ ਦਾ ਹੋਈ ਜਾਂਦਾ ਹਰ ਰੋਜ਼, ਹਰ ਰੋਜ਼, ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖੇ ਹੈ।
ਫਾਈਨੈਂਸ਼ੀਅਲੀ ਕਿੰਨਾ ਕੁ ਹੋਇਆ ਜੀ ਵੈਸੇ?
ਇੰਡਸਟਰੀਲਿਸਟ ਕਹਿੰਦਾ ਦਿੱਲੀ ਆ ਜਾਓ ਜੇ ਮੀਟਿੰਗ ਕਰਨੀ ਹੈ, ਪੰਜਾਬ ਕੇ ਰਸਤੇ ਬਲੌਕ ਹੈ, ਆ ਆ ਪੰਜਾਬ ਬਣਾ ਲਿਆ। ਅੱਛਾ, ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਨਹੀਂ ਬਈ ਜਾਓ ਉੱਥੇ ਦਿੱਲੀ। ਮੈਂ ਜਾ ਮੈਂ ਜਾ ਕੇ ਮੈਂ ਤਾਂ ਦਿੱਲੀ ਵੀ ਜਦੋਂ ਐਮਪੀ ਸੀ, ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਯੂਨੀਅਨ ਨੇ ਧਰਨਾ ਦਿੱਤਾ, ਧਰਨਾ ਦੇਤਾ ਜੀ ਇਹਨਾਂ ਨੇ, ਤਾਂ ਫਿਰ ਇਹਨਾਂ ਦਾ ਕਿਵੇਂ ਕਰੀਏ? ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ ਪੰਦਰਾਂ ਕੁ ਦਿਨਾਂ ਬਾਅਦ ਆਪਾਂ ਦੇਵਾਂਗੇ। ਐਂ ਯਾਰ, ਐਂ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ ਤਾਂ ਕਿ ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ।
ਯਾਨੀ ਕ੍ਰੈਡਿਟ ਵਾਰ ਹੋ ਗਈ, ਕ੍ਰੈਡਿਟ ਵਾਰ ਹੋ ਗਈ
ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ ਜੀ,
ਕ੍ਰੈਡਿਟ ਵਾਰ ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ ਤੁਹਾਡੇ।
ਹਾਂ।
ਇਹ ਕੀ ਹੈ ਜੀ ਫਿਰ? ਇਹ ਇਹਨੂੰ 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 ਮੈਂ ਕੀ ਕਹਾਂ ਕਿ ਕਿਹੜਾ ਮੈਂ ਉਹੀ ਹੈ ਨਾ ਫਿਰ।
ਤਾਂ ਹੀ ਪੈਰਲਲ ਗਵਰਨਮੈਂਟ ਕਹਿੰਦੇ ਹੋ ਤੁਸੀਂ।
ਅਫਸਰਾਂ ਦੀ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ, ਇਹਦੇ ਵਿੱਚ ਕਲੀਅਰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਹੋਈ ਹੈ ਔਰ ਇਹ ਇਸ ਮੁਹਿੰਮ ਨੂੰ ਹੁਣ ਆਪਾਂ ਇੱਕ ਇੱਕ ਐਸੇ ਅੰਜਾਮ ਤੱਕ ਲੈ ਕੇ ਜਾਣਾ ਕਿ ਜਿੱਥੇ ਪੰਜਾਬ ਦੇ ਵਿੱਚ ਹੁਣ ਇੱਕ ਵੀ ਐਸੀ ਕੋਈ ਕਾਲੀ ਭੇਡ ਬਚੀ ਨਾ ਰਹਿ ਜਾਵੇ ਜਿਹੜੀ ਨਸ਼ੇ ਦਾ ਸੌਦਾਗਰ, ਨਸ਼ੇ ਦਾ ਵਪਾਰ ਕਰਦੀ ਹੋਵੇ। ਔਰ ਜਾਂ ਤਾਂ ਉਹ ਪੰਜਾਬ ਛੱਡੂਗਾ, ਜਿਹੜਾ ਵੀ ਨਸ਼ੇ ਦਾ ਸੌਦਾਗਰ ਹੋਊ, ਜਾਂ ਤਾਂ ਉਹ ਪੰਜਾਬ ਛੱਡੂਗਾ ਜਾਂ ਇਹ ਨਸ਼ੇ ਦਾ ਵਪਾਰ ਛੱਡੂਗਾ। ਇਹ ਸਾਡੀ ਕਲੀਅਰ, ਇੱਕਦਮ ਕਲੀਅਰ ਵਰਡਸ ਨੇ ਸਾਡੇ ਐਨ। ਔਰ ਇਹਦੇ ਲਈ ਸਾਡਾ ਜਿਹੜਾ ਪੂਰਾ ਪ੍ਰਸ਼ਾਸਨ ਹੈ, ਚਾਹੇ ਪੁਲਿਸ ਵਿਭਾਗ ਹੋਵੇ, ਚਾਹੇ ਐਡਮਿਨਿਸਟ੍ਰੇਟਿਵ ਸਾਡਾ ਵਿਭਾਗ ਹੋਵੇ, ਸਾਰੇ ਸਾਡਾ ਪ੍ਰਸ਼ਾਸਨ ਔਨ ਟੋਜ਼ ਹੈ ਔਰ ਸਾਰਿਆਂ ਦੇ ਵਿੱਚ ਬੜੀ ਪੋਜ਼ਿਟਿਵਿਟੀ ਹੈ ਔਰ ਸਾਰੇ ਦਿਲੋਂ ਚਾਹੁੰਦੇ ਨੇ ਉਹ, ਕਿਉਂਕਿ ਸਾਰੇ ਪੰਜਾਬ ਦੇ ਵਾਸੀ ਨੇ, ਪੰਜਾਬੀ ਨੇ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਘਰਾਂ 'ਚ ਫੈਮਿਲੀ ਮੈਂਬਰ ਨੇ ਔਰ ਦਿਲੋਂ ਚਾਹੁੰਦੇ ਨੇ ਸਾਰੇ ਕਿ ਇਸ ਇਹਨੂੰ ਆਪਾਂ ਜੜੋਂ ਉਖਾੜ ਦਈਏ। ਤੇ ਨਾਲ ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਦੇ ਨਾਲ ਉਰੋਂ ਇੱਕ ਬੇਨਤੀ ਪੰਜਾਬ ਦੀ ਜਨਤਾ ਨੂੰ ਵੀ ਕਰਨੀ ਚਾਹੂੰਗਾ ਕਿ ਉਪਰਾਲਾ ਬਹੁਤ ਨੋਬਲ ਕਾਜ਼ ਉਪਰਾਲਾ ਇਹ ਸ਼ੁਰੂ ਕੀਤਾ ਜੋ ਪੰਜਾਬ ਸਰਕਾਰ ਨੇ, ਇਹਦੇ ਵਿੱਚ ਪੰਜਾਬ ਦੀ ਜਨਤਾ ਹੁਣ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਸਾਨੂੰ ਕਿਸੇ ਅਸੀਂ welcome ਕਰਦੇ ਹਾਂ। ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਕਿਸੇ ਦਾ ਸਪੋਰਟਰ ਹੋਵੇ, ਆਓ ਇਸ ਕੰਮ ਦੇ ਉੱਤੇ ਇੱਕ ਮਤ ਹੋ ਕੇ ਆਪਾਂ ਇਕੱਠੇ ਹੋ ਕੇ ਹੰਬਲਾ ਮਾਰੀਏ ਔਰ ਇਹ ਨਸ਼ੇ ਦੇ ਕੋਹੜ ਨੂੰ ਆਪਾਂ ਸਾਰੀ ਜ਼ਿੰਦਗੀ ਲਈ ਪੰਜਾਬ ਦੇ ਵਿੱਚੋਂ ਖਤਮ ਕਰੀਏ। ਪਰ ਨਾਲ ਮੈਂ ਇਸ ਦੇ
ਮੰਤਰੀ ਸਾਹਿਬ, ਰੋਡ ਮੈਪ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਜਿਹੜਾ ਅੱਜ ਮੀਟਿੰਗ ਹੋਈ?
ਰੋਡ ਮੈਪ ਦੇ ਵਿੱਚ ਅਸੀਂ ਇਹਦੇ 'ਚ ਇਹ ਕਿਹਾ ਵੀ ਇੱਕ ਤਾਂ ਆਪਾਂ ਸਾਰੇ ਦੇ ਸਾਰੇ ਜਿੰਨੇ ਸਾਡੇ ਨਸ਼ਾ ਛੁਡਾਊ ਕੇਂਦਰ ਨੇ, ਚਾਹੇ ਸਰਕਾਰ ਦੇ ਨੇ ਚਾਹੇ ਉਹ ਪ੍ਰਾਈਵੇਟ ਨੇ ਉਹ, ਤੇ ਜਿਹੜੇ ਸਾਡੇ ਓਟ ਕਲੀਨਿਕ ਨੇ ਉਹ, ਰੀਹੈਬਿਲਿਟੇਸ਼ਨ ਸੈਂਟਰ ਨੇ ਉਹ ਵੀ, ਉਹਨਾਂ ਦੀ ਰੈਗੂਲਰ ਚੈਕਿੰਗ ਹੋਊਗੀ। ਰੈਗੂਲਰ ਚੈਕਿੰਗ ਕਰਨ ਤੋਂ ਬਾਅਦ ਉੱਥੇ ਜਿਹੜੇ ਸਾਡੇ ਮਤਲਬ ਕਿ ਜ਼ਰੂਰਤਮੰਦ ਦਵਾਈਆਂ ਨੇ, ਉਹ ਜ਼ਰੂਰਤਮੰਦ ਦਵਾਈਆਂ ਹਰ ਸਮੇਂ ਉੱਥੇ ਅਵੇਲੇਬਲ ਹੋਣਗੀਆਂ, ਕਿਉਂਕਿ ਜਦੋਂ ਨਸ਼ੇ ਦੀ ਇਹ ਸਪਲਾਈ ਚੇਨ ਟੁੱਟੂਗੀ, ਨਸ਼ੇ ਦੀ ਸਪਲਾਈ ਚੇਨ ਟੁੱਟਣ ਤੋਂ ਬਾਅਦ ਚੋਂ ਜਿਹੜੇ ਬੱਚੇ ਇਸ ਜੰਜਾਲ ਦੇ ਵਿੱਚ ਫਸ ਚੁੱਕੇ ਨੇ ਤਾਂ ਉਹਨਾਂ ਨੂੰ ਫਿਰ ਇਮੀਡੀਏਟਲੀ ਸੰਭਾਲਣ ਦੀ ਜ਼ਰੂਰਤ ਪਊਗੀ। ਸੋ ਉਹਨਾਂ ਨੂੰ ਸੰਭਾਲਣ ਲਈ ਜਦੋਂ ਉਹਨਾਂ ਦੇ ਮਾਪਿਓ ਉਹਨੂੰ ਲੈ ਕੇ ਸਾਡੇ ਰੀਹੈਬਿਲਿਟੇਸ਼ਨ ਸੈਂਟਰ 'ਚ, ਨਸ਼ਾ ਛੁਡਾਊ ਕੇਂਦਰਾਂ 'ਚ ਲਿਆਉਣਗੇ, ਤਾਂ ਅਸੀਂ ਉੱਥੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਸਾਰਾ। ਇਹਦੇ ਲਈ ਡੀਸੀ ਸਾਹਿਬ ਤੋਂ ਟੋਟਲ ਇਹਨਾਂ ਨੂੰ ਆਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਤੇ ਨਾਲ ਇਹਨਾਂ ਤੋਂ ਡੇਲੀ ਦੀ ਡੇਲੀ ਮੋਨੀਟਰਿੰਗ ਕਰਕੇ ਰਿਪੋਰਟ ਵੀ ਲਿਆਵਾਂਗੇ। ਐਦਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡਾ ਰੋਡ ਮੈਪ ਇਹ ਹੈ ਕਿ ਜਿੱਥੇ ਜਿੱਥੇ ਨਸ਼ੇ ਦੇ ਸੌਦਾਗਰ ਹਨੇਰਿਆਂ ਦੇ ਵਿੱਚ, ਸਵੇਰਿਆਂ ਦੇ ਵਿੱਚ ਇਹ ਸਕੂਟਰਾਂ ਤੇ ਮੋਟਰਸਾਈਕਲਾਂ ਤੇ ਆਉਂਦੇ ਨੇ ਤੇ ਆ ਕੇ ਇਹ ਨਸ਼ਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕਿਤੇ ਦੇ ਕੇ ਜਾਂਦੇ ਨੇ, ਅਸੀਂ ਉੱਥੇ ਮੁਸਤੈਦੀ ਦੇ ਨਾਲ ਸਿਵਲ ਵਰਦੀ ਦੇ ਵਿੱਚ ਆਪਣੇ ਜਿਹੜੇ ਸੂਈਏ ਲਗਾਤੇ। ਜਦੋਂ ਵੀ ਹੁਣ ਇਹ ਕੋਈ ਵੀ ਨਸ਼ੇ ਦਾ ਸਮਗਲਰ ਉਸ ਏਰੀਏ 'ਚ ਆਊਗਾ, ਅਸੀਂ ਇੱਕ ਸਕਿੰਟ ਦੇ ਅੰਦਰ ਉਹਨਾਂ ਨੂੰ ਧਰ ਦਬੋਚਣਾ ਔਰ ਧਰ ਦਬੋਚਣ ਤੋਂ ਬਾਅਦ 'ਚ ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਾਂਗੇ। ਔਰ ਦੂਸਰੀ ਗੱਲ, ਜਿਹੜੇ ਨਸ਼ੇ ਦੇ ਸੌਦਾਗਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਜਾਂ ਅਨਅਪਰੂਵਡ, ਜਿਨ੍ਹਾਂ ਨੇ ਸਰਕਾਰ ਤੋਂ ਬਿਨਾਂ ਅਪਰੂਵਲਾਂ ਤੋਂ ਬਿਲਡਿੰਗਾਂ ਬਣਾ ਰੱਖੀਆਂ ਨੇ ਕਾਲੀ ਕਮਾਈ ਦੀਆਂ, ਔਰ ਜਿਨ੍ਹਾਂ ਨੇ ਬਿਲਡਿੰਗਾਂ ਬਣਾ ਰੱਖੀਆਂ ਨੇ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ, ਜਿਨ੍ਹਾਂ ਨੇ ਲਿਖ ਕੇ ਰਜਿਸਟਰੀਆਂ ਕਰਾਈਆਂ, ਐਸੀਆਂ ਬਿਲਡਿੰਗਾਂ ਅਸੀਂ ਕੋਈ ਨਹੀਂ ਛੱਡਾਂਗੇ ਜਿਹੜੀਆਂ ਅਨਅਪਰੂਵਡ ਹੋਣਗੀਆਂ, ਜਿਹੜੇ ਕਿਉਂਕਿ ਸਾਡੇ ਉੱਤੇ ਕਾਨੂੰਨ ਦਾ ਵੀ ਬੜਾ ਵੱਡਾ ਪ੍ਰੈਸ਼ਰ ਹੁੰਦਾ। ਸੋ ਸਰਕਾਰ ਜਦ ਕੰਮ ਕਰਦੀ ਹੈ, ਕਾਨੂੰਨ ਦਾ ਵੀ ਅਸੀਂ ਪੱਖ ਦੇਖ ਕੇ ਚੱਲਣਾ। ਸੋ ਮੈਂ ਮਾਣਯੋਗ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਅਦਾਲਤਾਂ ਨੂੰ ਵੀ ਇੱਕ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਜੱਜ ਸਾਹਿਬਾਨਾਂ ਨੂੰ, ਕਿ ਇਸ ਕੋਹੜ ਚੋਂ ਪੰਜਾਬ ਨੂੰ ਕੱਢਣ ਲਈ ਸਾਨੂੰ ਬੜੀ ਆਸ ਤੇ ਉਮੀਦ ਹੈ।